ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਇਸ ਚੈਨਲ ਤੇ ਪੁਰਾਣੀਆਂ ਭੁੱਲੀਆਂ ਵਿਸਰੀਆਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਇਸ ਚੈਨਲ ਤੇ ਪੁਰਾਣੀਆਂ ਭੁੱਲੀਆਂ ਵਿਸਰੀਆਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਸੋ ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਸਿਰਲੇਖ ਅਧੀਨ ਹਾਰੇ ਬਾਰੇ ਗੱਲ ਕਰਾਂਗੇ।
ਸੋ ਅੱਜ ਆਪਾਂ ਸਰਦਾਰ ਹਰਜੀਤ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਸਿਰਲੇਖ ਅਧੀਨ ਹਾਰੇ ਬਾਰੇ ਗੱਲ ਕਰਾਂਗੇ।
ਗੋਲ ਸ਼ਕਲ ਵਿੱਚ ਮਿੱਟੀ ਦੇ ਬਣੇ ਹੋਏ ਭੜੋਲੀ ਜਿਹੇ ਭਾਂਡੇ ਨੂੰ, ਜਿਸ ਵਿੱਚ ਪਾਥੀਆਂ ਪਾ ਕੇ ਦੁੱਧ ਨੂੰ ਕਾੜ੍ਹਨੀ ਵਿੱਚ ਪਾ ਕੇ ਤੱਤਾ ਕੀਤਾ ਜਾਂਦਾ ਹੈ, ਹਾਰਾ ਕਹਿੰਦੇ ਹਨ।
ਗੋਲ ਸ਼ਕਲ ਵਿੱਚ ਮਿੱਟੀ ਦੇ ਬਣੇ ਹੋਏ ਭੜੋਲੀ ਜਿਹੇ ਭਾਂਡੇ ਨੂੰ, ਜਿਸ ਵਿੱਚ ਪਾਥੀਆਂ ਪਾ ਕੇ ਦੁੱਧ ਨੂੰ ਕਾੜ੍ਹਨੀ ਵਿੱਚ ਪਾ ਕੇ ਤੱਤਾ ਕੀਤਾ ਜਾਂਦਾ ਹੈ, ਹਾਰਾ ਕਹਿੰਦੇ ਹਨ।
ਹਾਰੇ ਦੀ ਵਰਤੋਂ ਖੀਰ ਬਣਾਉਣ ਲਈ, ਪਾਣੀ ਗਰਮ ਕਰਨ ਲਈ ਵੀ ਕੀਤੀ ਜਾਂਦੀ ਸੀ।
ਹਾਰੇ ਦੀ ਵਰਤੋਂ ਖੀਰ ਬਣਾਉਣ ਲਈ, ਪਾਣੀ ਗਰਮ ਕਰਨ ਲਈ ਵੀ ਕੀਤੀ ਜਾਂਦੀ ਸੀ।
ਹਾਰੇ ਚੁੰਕਣੀ ਕਾਲੀ ਮਿੱਟੀ ਕਾਲੀ ਤੂੜੀ ਮਿੱਟੀ ਨਾਲ ਬਣਾਏ ਜਾਂਦੇ ਸਨ।
ਹਾਰੇ ਚੌਕਣੀ ਕਾਲੀ ਮਿੱਟੀ ਕਾਲੀ ਤੂੜੀ ਮਿੱਟੀ ਨਾਲ ਬਣਾਏ ਜਾਂਦੇ ਸਨ।
ਹਾਰੇ ਦੋ ਕਿਸਮਾਂ ਦੇ ਬਣਦੇ ਸਨ।
ਹਾਰੇ ਦੋ ਕਿਸਮਾਂ ਦੇ ਬਣਦੇ ਸਨ।
ਇੱਕ ਹਾਰਾ ਤਾਂ ਧਰਤੀ ਵਿੱਚ ਗੱਡ ਕੇ ਰੱਖਣ ਵਾਲਾ ਬਣਦਾ ਸੀ, ਦੂਜਾ ਚੱਕਵਾਂ ਹਾਰਾ ਬਣਦਾ ਸੀ।
ਇੱਕ ਹਾਰਾ ਤਾਂ ਧਰਤੀ ਵਿੱਚ ਗੱਡ ਕੇ ਰੱਖਣ ਵਾਲਾ ਬਣਦਾ ਸੀ, ਦੂਜਾ ਚੱਕਵਾਂ ਹਾਰਾ ਬਣਦਾ ਸੀ।
ਚੱਕਵੇਂ ਹਾਰੇ ਨੂੰ ਜਿੱਥੇ ਮਰਜ਼ੀ ਰੱਖ ਕੇ ਤੁਸੀਂ ਵਰਤ ਸਕਦੇ ਹੋ।
ਚੱਕਵੇਂ ਹਾਰੇ ਨੂੰ ਜਿੱਥੇ ਮਰਜ਼ੀ ਰੱਖ ਕੇ ਤੁਸੀਂ ਵਰਤ ਸਕਦੇ ਹੋ।
ਪਹਿਲਾਂ ਮੈਂ ਤੁਹਾਨੂੰ ਚੱਕਵੇਂ ਹਾਰੇ ਦੀ ਬਣਤਰ ਦੱਸਦਾ ਹਾਂ।
ਪਹਿਲਾਂ ਮੈਂ ਤੁਹਾਨੂੰ ਚੱਕਵੇਂ ਹਾਰੇ ਦੀ ਬਣਤਰ ਦੱਸਦਾ ਹਾਂ।
ਚੱਕਵਾਂ ਹਾਰਾ ਬਣਾਉਣ ਲਈ ਟੁੱਟੀ ਹੋਈ ਚਾਟੀ ਦਾ ਗਲ ਲਿਆ ਜਾਂਦਾ ਸੀ, ਜਿਸ ਨੂੰ ਕਲਿੰਡਰ ਕਹਿੰਦੇ ਸਨ।
ਚੱਕਵਾਂ ਹਾਰਾ ਬਣਾਉਣ ਲਈ ਟੁੱਟੀ ਹੋਈ ਚਾਟੀ ਦਾ ਗਲ ਲਿਆ ਜਾਂਦਾ ਸੀ, ਜਿਸ ਨੂੰ ਕਲਿੰਡਰ ਕਹਿੰਦੇ ਸਨ।
ਇਸ ਕਲਿੰਡਰ ਉੱਪਰ ਹਾਰੇ ਦਾ ਅਠਾਰਾਂ ਕੁ ਇੰਚ ਵਿਆਸ ਦਾ ਗੋਲਾਈਦਾਰ ਥੱਲਾ ਭਾਵ ਬੇਸ ਬਣਾਇਆ ਜਾਂਦਾ ਸੀ।
ਇਸ ਕਲਿੰਡਰ ਉੱਪਰ ਹਾਰੇ ਦਾ ਅਠਾਰਾਂ ਕੁ ਇੰਚ ਵਿਆਸ ਦਾ ਗੋਲਾਈਦਾਰ ਥੱਲਾ ਭਾਵ ਬੇਸ ਬਣਾਇਆ ਜਾਂਦਾ ਸੀ।
ਜਦ ਇਹ ਥੱਲਾ ਸੁੱਕ ਜਾਂਦਾ ਸੀ, ਫਿਰ ਇਸ ਉੱਪਰ ਦੋ ਜਾਂ ਢਾਈ ਕੁ ਇੰਚ ਮੋਟੀ ਗੋਲਾਈਦਾਰ ਕੰਧ ਓਨੀ ਹੀ ਉਸਾਰੀ ਜਾਂਦੀ ਸੀ, ਜਿੰਨੀ ਖੜ੍ਹੀ ਰਹਿ ਸਕੇ।
ਜਦ ਇਹ ਥੱਲਾ ਸੁੱਕ ਜਾਂਦਾ ਸੀ, ਫਿਰ ਇਸ ਉੱਪਰ ਦੋ ਜਾਂ ਢਾਈ ਕੁ ਇੰਚ ਮੋਟੀ ਗੋਲਾਈਦਾਰ ਕੰਧ ਓਨੀ ਹੀ ਉਸਾਰੀ ਜਾਂਦੀ ਸੀ, ਜਿੰਨੀ ਖੜ੍ਹੀ ਰਹਿ ਸਕੇ।
ਜਦ ਇਹ ਬਣਾਈ ਕੰਧ ਸੁੱਕ ਜਾਂਦੀ ਸੀ, ਫਿਰ ਉਸ ਉੱਪਰ ਓਨੀ ਕੰਧ ਹੋਰ ਬਣਾਈ ਜਾਂਦੀ ਸੀ, ਜਿੰਨੀ ਖੜ੍ਹੀ ਰਹਿ ਸਕੇ।
ਜਦ ਇਹ ਬਣਾਈ ਕੰਧ ਸੁੱਕ ਜਾਂਦੀ ਸੀ, ਫਿਰ ਉਸ ਉੱਪਰ ਓਨੀ ਕੰਧ ਹੋਰ ਬਣਾਈ ਜਾਂਦੀ ਸੀ, ਜਿੰਨੀ ਖੜ੍ਹੀ ਰਹਿ ਸਕੇ।
ਫਿਰ ਉਸ ਨੂੰ ਸੁਕਾਇਆ ਜਾਂਦਾ ਸੀ।
ਫਿਰ ਉਸ ਨੂੰ ਸੁਕਾਇਆ ਜਾਂਦਾ ਸੀ।
ਇਸ ਵਿਉਂਤ ਅਨੁਸਾਰ ਹਾਰੇ ਦੀਆਂ ਕੰਧਾਂ ਨੂੰ ਤਿੰਨ ਕੁ ਫੁੱਟ ਤੱਕ ਉਸਾਰਿਆ ਜਾਂਦਾ ਸੀ।
ਇਸ ਵਿਉਂਤ ਅਨੁਸਾਰ ਹਾਰੇ ਦੀਆਂ ਕੰਧਾਂ ਨੂੰ ਤਿੰਨ ਕੁ ਫੁੱਟ ਤੱਕ ਉਸਾਰਿਆ ਜਾਂਦਾ ਸੀ।
ਇਸ ਤਰ੍ਹਾਂ ਚੱਕਵਾਂ ਹਾਰਾ ਬਣਦਾ ਸੀ।
ਇਸ ਤਰ੍ਹਾਂ ਚੱਕਵਾਂ ਹਾਰਾ ਬਣਦਾ ਸੀ।
ਚੱਕਵੇਂ ਹਾਰੇ ਨੂੰ ਸੋਹਣਾ ਦਿਸਣ ਲਈ ਫਿਰ ਉਸ ਉੱਪਰ ਬਗੈਰ ਤੂੜੀ ਵਾਲੀ ਮਿੱਟੀ ਲਾਈ ਜਾਂਦੀ ਸੀ।
ਚੱਕਵੇਂ ਹਾਰੇ ਨੂੰ ਸੋਹਣਾ ਦਿਸਣ ਲਈ ਫਿਰ ਉਸ ਉੱਪਰ ਬਗੈਰ ਤੂੜੀ ਵਾਲੀ ਮਿੱਟੀ ਲਾਈ ਜਾਂਦੀ ਸੀ।
ਕਈ ਸ਼ੌਕੀਨ ਇਸਤਰੀਆਂ ਤਾਂ ਹਾਰੇ ਦੀ ਦਿੱਖ ਨੂੰ ਹੋਰ ਸੋਹਣਾ ਬਣਾਉਣ ਲਈ ਪਾਂਡੂ ਮਿੱਟੀ ਦਾ ਪਰੋਲਾ ਵੀ ਫੇਰ ਦਿੰਦੀਆਂ ਸਨ।
ਕਈ ਸ਼ੌਕੀਨ ਇਸਤਰੀਆਂ ਤਾਂ ਹਾਰੇ ਦੀ ਦਿੱਖ ਨੂੰ ਹੋਰ ਸੋਹਣਾ ਸੋਹਣਾ ਬਣਾਉਣ ਲਈ ਪਾਂਡੂ ਮਿੱਟੀ ਦਾ ਪਰੋਲਾ ਵੀ ਫੇਰ ਦਿੰਦੀਆਂ ਸਨ।
ਜੇਕਰ ਧਰਤੀ ਵਿੱਚ ਗੱਡ ਕੇ ਰੱਖਣ ਵਾਲਾ ਹਾਰਾ ਬਣਾਉਣਾ ਹੁੰਦਾ ਤਾਂ ਉਸ ਦੇ ਹੇਠ ਕਲਿੰਡਰ ਨਹੀਂ ਲ ਲਾਇਆ ਜਾਂਦਾ ਸੀ।
ਜੇਕਰ ਧਰਤੀ ਵਿੱਚ ਗੱਡ ਕੇ ਰੱਖਣ ਵਾਲਾ ਹਾਰਾ ਬਣਾਉਣਾ ਹੁੰਦਾ ਤਾਂ ਉਸ ਦੇ ਹੇਠ ਕਲਿੰਡਰ ਨਹੀਂ ਲਾਇਆ ਜਾਂਦਾ ਸੀ।
ਉਸਾਰੀ ਉਸਦੀ ਚੱਕਵੇਂ ਹਾਰੇ ਦੀ ਤਰ੍ਹਾਂ ਹੀ ਹੁੰਦੀ ਸੀ।
ਉਸਾਰੀ ਉਸਦੀ ਚੱਕਵੇਂ ਹਾਰੇ ਦੀ ਤਰ੍ਹਾਂ ਹੀ ਹੁੰਦੀ ਸੀ।
ਇਸ ਉਸਾਰੇ ਹੋਏ ਹਾਰੇ ਨੂੰ ਫਿਰ ਕੰਧ ਕੋਲ ਧਰਤੀ ਵਿੱਚ ਗੱਡ ਦਿੱਤਾ ਜਾਂਦਾ ਸੀ।
ਇਸ ਉਸਾਰੇ ਹੋਏ ਹਾਰੇ ਨੂੰ ਫਿਰ ਕੰਧ ਕੋਲ ਧਰਤੀ ਵਿੱਚ ਗੱਡ ਦਿੱਤਾ ਜਾਂਦਾ ਸੀ।
ਹਾਰਿਆਂ ਉੱਪਰ ਦੇਣ ਲਈ ਮਿੱਟੀ ਦੇ ਜਾਲੀਦਾਰ ਚਾਪੜ ਵੀ ਬਣਾਏ ਜਾਂਦੇ ਸਨ।
ਹਾਰਿਆਂ ਉੱਪਰ ਦੇਣ ਲਈ ਮਿੱਟੀ ਦੇ ਜਾਲੀਦਾਰ ਚਾਪੜ ਵੀ ਬਣਾਏ ਜਾਂਦੇ ਸਨ।
ਕਈ ਹਾਰਿਆਂ ਉੱਪਰ ਛੱਤ ਪਾ ਕੇ ਲੱਕੜ ਦੀ ਮੋਰੀਆਂ ਵਾਲੀ ਛੋਟੀ ਜਿਹੀ ਦਰਵਾਜ਼ੀ ਵੀ ਲਾਈ ਜਾਂਦੀ ਸੀ।
ਕਈ ਹਾਰਿਆਂ ਉੱਪਰ ਛੱਤ ਪਾ ਕੇ ਲੱਕੜ ਦੀ ਮੋਰੀਆਂ ਵਾਲੀ ਛੋਟੀ ਜਿਹੀ ਦਰਵਾਜ਼ੀ ਵੀ ਲਾਈ ਜਾਂਦੀ ਸੀ।
ਸੋ ਧੰਨਵਾਦ ਜੀ।
ਸੋ ਧੰਨਵਾਦ ਜੀ।